ਪਿੰਡ ਕਿਆਮਪੁਰ ਹੀ ਹੈ ਨਾ? ਕਮੀਰਪੁਰਾ। ਅੱਜ ਸਾਡੇ ਕੋਲ ਕਮੀਰਪੁਰਾ ਪਿੰਡ ਪਹੁੰਚੇ ਤੁਸੀਂ ਦਵਾਈਆਂ ਦੇ ਕੈਂਪ ਲਾਉਣ ਵਾਸਤੇ, ਤੇ ਕੋਈ ਕੀ ਤੁਹਾਡੇ ਕੋਈ ਵਿਚਾਰ, ਕੋਈ ਸੰਗਤਾਂ ਨੂੰ ਕੋਈ ਸੁਝਾਅ?
ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕਮੀਰਪੁਰਾ ਸੱਕੀ ਦੇ ਕੋਲ, ਪੁਲ ਦੇ ਕੋਲ ਪਹੁੰਚੇ ਹਾਂ ਪਿੰਡ ਦੇ ਵਿੱਚ ਕਿ ਅਸੀਂ ਦਵਾਈਆਂ ਜਿਹੜੀਆਂ ਪਹੁੰਚਾ ਸਕੀਏ ਸੰਗਤਾਂ ਦੇ ਕੋਲ। ਤੇ ਵੱਖੋ ਵੱਖ ਜਿਹੜੇ ਮਰੀਜ਼ ਇੱਥੇ ਕੈਂਪ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਨੂੰ ਦਵਾਈਆਂ ਮੁਹੱਈਆ ਕਰਾਈਆਂ ਗਈਆਂ। ਤੇ ਜਿਹੜੀ ਪਾਣੀ ਦੀ ਮਾਰ ਬਹੁਤ ਵੱਡੀ ਪਈ ਹੈ ਸਾਰੇ ਅਜਨਾਲੇ ਇਲਾਕੇ ਦੇ ਵਿੱਚ, ਜਿਸ ਕਾਰਨ ਫਸਲਾਂ ਵੀ ਖਤਮ ਹੋ ਗਈਆਂ ਤੇ ਜਨ ਜੀਵਨ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੈ। ਬੜੇ ਰੋਗ ਉੱਠ ਰਹੇ ਨੇ, ਚਮੜੀ ਦੇ ਰੋਗ ਅਤੇ ਹੋਰ ਇਨਫੈਕਸ਼ਨ, ਬੜੇ ਰੋਗ ਉੱਠ ਰਹੇ ਨੇ, ਜਿਸ ਨੂੰ ਦੇਖਦੇ ਹਾਂ ਅਸੀਂ ਪਿੰਡ ਪਿੰਡ ਪਹੁੰਚ ਕਰ ਰਹੇ ਹਾਂ ਕਿ ਮੈਡੀਕਲ ਕੈਂਪ ਲਗਾਏ ਜਾਣ। ਤੇ ਇੱਥੇ ਪਿੰਡ ਕਮੀਰਪੁਰੇ ਅੱਜ ਕੈਂਪ ਲਾਇਆ ਜੀ, ਤੇ ਸਰਬੱਤ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਸਾਰੇ ਦਵਾਈਆਂ ਜਿਹੜੀਆਂ ਇਹ ਸੰਗਤਾਂ ਤੱਕ ਪਹੁੰਚ ਰਹੀਆਂ ਨੇ। ਤੇ ਇਹ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਭਾਵੇਂ ਸਰੀਰ ਕਰਕੇ, ਮਾਇਆ ਕਰਕੇ, ਜਿਸ ਤਰ੍ਹਾਂ ਵੀ ਅਸੀਂ ਸਹਿਯੋਗ ਕਰ ਸਕਦੇ ਹਾਂ, ਸਾਨੂੰ ਹਰ ਇੱਕ ਨੂੰ ਤੁਰਨਾ ਚਾਹੀਦਾ। ਤੇ ਪੰਜਾਬ ਦੇ ਲੋਕ ਤੁਰੇ ਵੀ ਨੇ, ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਨਾਲ ਸਾਰੇ ਖੜ੍ਹੇ ਹੋਏ ਨੇ। ਜਿੱਥੇ ਪੰਜਾਬ ਬੇਗਾਨਿਆਂ ਦੇ ਨਾਲ ਵੀ ਜਾ ਕੇ ਖੜ੍ਹਦਾ ਸੀ, ਤੇ ਅੱਜ ਤੇ ਮਾਰ ਆਪਣਿਆਂ ਨੂੰ ਪਈ ਆ, ਤੇ ਅੱਜ ਤੇ ਅਸੀਂ ਕਿਉਂ ਨਾ ਖੜ੍ਹਦੇ ਇੱਕ ਦੂਜੇ ਦੇ ਨਾਲ। ਤੇ ਬੜੇ ਮੈਂ ਧੰਨਵਾਦ ਕਰਦਾ ਹਾਂ ਸਾਰੀ ਸੰਗਤ ਦਾ, ਪੰਜਾਬ ਦੇ ਲੋਕਾਂ ਦਾ ਵੀ, ਜਿਹੜੇ ਬੜੇ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਆ। ਪੰਜਾਬ ਤੋਂ ਬਾਹਰੋਂ ਵੀ ਲੋਕ ਉੱਠੇ ਆ, ਤੇ ਬੜੀ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਸਾਰੇ ਪੰਜਾਬ ਨੂੰ ਚੜ੍ਹਦੀ ਕਲਾ ਬਖਸ਼ਣ, ਤਰੱਕੀਆਂ ਬਖਸ਼ਣ, ਸਾਰੇ ਜ਼ਿਮੀਂਦਾਰ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ, ਤੇ ਇਸ ਤਰ੍ਹਾਂ ਮਹਾਰਾਜ ਕਿਰਪਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਕਮੀਰਪੁਰਾ ਜੋ ਸੱਕੀ ਵਾਲੇ ਪੁਲ ਦੇ ਨਾਲ ਆ, ਅਜਨਾਲਾ ਤਹਿਸੀਲ 'ਚ ਪੈਂਦਾ। ਇੱਥੇ ਅਸੀਂ ਅੱਜ ਦਵਾਈਆਂ ਦੇ ਕੈਂਪ ਲਾਏ ਆ, ਜੋ ਪਰਿਵਾਰਾਂ ਨੂੰ ਜੋ ਮੱਛਰ ਦੀ ਜਾਂ ਕੋਈ ਅਲਰਜੀ ਦੀ ਪ੍ਰੋਬਲਮ, ਕਿਸੇ ਤਰ੍ਹਾਂ ਦੀ ਬੁਖਾਰ ਦੀ। ਤੇ ਅੱਜ ਸਾਡੇ ਕੋਲ ਭਾਈ JAGJIT SINGH RIAR ਪਿੰਡ ਤੋਂ ਪਹੁੰਚੇ ਆ, ਦਵਾਈਆਂ ਲੈ ਕੇ ਪਹੁੰਚੇ। ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਿੰਡ ਦੇ ਮੋਹਤਬਰ ਭਰਾ ਸਾਡੇ ਕੋਲ ਖੜ੍ਹੇ ਨੇ, ਸੋ ਇਹਨਾਂ ਦਾ ਵੀ ਕੋਈ ਵਿਚਾਰ ਲਓ। ਸਾਡੇ ਵੱਲੋਂ ਸਾਰੀਆਂ ਸੰਗਤਾਂ ਦਾ, ਭਾਈ ਸਾਹਿਬ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ